ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਵਿੱਚ ਫੂਡ ਸੇਫਟੀ ਵਿਭਾਗ ਦੇ ਵੱਲੋਂ ਵੱਡੀ ਰੇਡ ਕੀਤੀ ਗਈ ਹੈ, ਜਿੱਥੇ ਇੱਕ ਘਰ ਦੇ ਵਿੱਚੋਂ 1 ਕੁਇੰਟਲ 65 ਕਿਲੋ ਨਕਲੀ ਖੋਇਆ ਜਿਹੜਾ ਹੈ ਉਹ ਬਰਾਮਦ ਕੀਤਾ ਗਿਆ ਔਰ ਇਸ ਦੇ ਨਾਲ ਨਾਲ 25 ਬੋਰੀਆਂ ਖੋਇਆ ਬਣਾਉਣ ਵਾਲੇ ਪਾਊਡਰ ਦੀਆਂ ਤੇ 11 ਟੀਨ ਵਨਸਪਤੀ ਘਿਓ ਦੇ ਬਰਾਮਦ ਕੀਤੇ ਗਏ ਨੇ। ਦੱਸ ਦਈਏ ਕਿ ਘਰ ਦੇ ਵਿੱਚ ਹੀ ਨਕਲੀ ਖੋਇਆ ਬਣਾਉਣ ਦੀ ਜਿਹੜੀ ਫੈਕਟਰੀ ਹੈ ਉਹ ਲਗਾ ਰੱਖੀ ਸੀ, ਜਿਸ ਤੋਂ ਬਾਅਦ ਜਦ ਸਿਹਤ ਵਿਭਾਗ ਦੀ ਟੀਮ ਨੂੰ ਇਸ ਦੀ ਸੂਚਨਾ ਮਿਲਦੀ ਹੈ ਤਾਂ ਉਹਨਾਂ ਦੇ ਵੱਲੋਂ ਵੱਡੇ ਪੱਧਰ ਦੇ ਉੱਤੇ ਰੇਡ ਕੀਤੀ ਜਾਂਦੀ ਹੈ। ਤਾਂ ਮੌਕੇ ਦੀਆਂ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, ਘਰ ਦੇ ਵਿੱਚ ਹੀ ਨਕਲੀ ਖੋਇਆ ਬਣਾਉਣ ਦੀ ਜਿਹੜੀ ਫੈਕਟਰੀ ਸੀ ਉਹ ਲਗਾ ਰੱਖੀ ਹੋਈ ਸੀ ਔਰ ਵੱਡੇ ਪੱਧਰ ਤੇ ਜਿਹੜਾ ਸਮਾਨ ਹੈ ਉਹ ਵੀ ਰੱਖਿਆ ਹੋਇਆ ਸੀ। ਤਾਂ ਸਿਹਤ ਵਿਭਾਗ ਦੀ ਟੀਮ ਦੇ ਵੱਲੋਂ ਛਾਪਾ ਮਾਰਿਆ ਗਿਆ ਔਰ ਸਾਰਾ ਸਮਾਨ ਜੋ ਹੈ ਉਹ ਬਰਾਮਦ ਕਰ ਲਿੱਤਾ ਗਿਆ। ਤਾਂ ਤਸਵੀਰਾਂ ਵੇਖ ਸਕਦੇ ਹੋ, ਵੱਡੇ ਪੱਧਰ ਦੇ ਉੱਤੇ ਜਿਹੜਾ ਨਕਲੀ ਖੋਇਆ ਜਿਹੜਾ ਬਣਾਇਆ ਜਾ ਰਿਹਾ ਸੀ ਉਹ ਘਰ ਦੇ ਵਿੱਚ ਹੀ ਬਣਾਇਆ ਜਾ ਰਿਹਾ ਸੀ। ਤਾਂ ਤਿਉਹਾਰਾਂ ਦੇ ਮੌਕੇ ਦੇ ਉੱਤੇ ਇਹ ਜੋ ਸਪਲਾਈ ਹੈ ਉਹ ਬਾਜ਼ਾਰਾਂ ਦੇ ਵਿੱਚ ਕਰਨੀ ਸੀ, ਤਾਂ ਲੋਕਾਂ ਦੀ ਸਿਹਤ ਦੇ ਨਾਲ ਜੋ ਵੱਡਾ ਖਿਲਵਾੜ ਹੈ ਜਿਹੜਾ ਉਹ ਕੀਤਾ ਜਾ ਰਿਹਾ ਸੀ। ਪਰ ਉਸ ਤੋਂ ਪਹਿਲਾਂ ਹੀ ਸਿਹਤ ਵਿਭਾਗ ਦੀ ਟੀਮ ਦੇ ਵੱਲੋਂ ਛਾਪਾ ਮਾਰਿਆ ਗਿਆ ਔਰ ਜੋ ਵੀ ਨਕਲੀ ਖੋਇਆ ਬਣਾਇਆ ਜਾ ਰਿਹਾ ਸੀ ਉਹ ਸਾਰਾ ਜ਼ਬਤ ਕਰ ਲਿੱਤਾ ਗਿਆ। ਦੱਸ ਦਈਏ ਕਿ ਅੰਮ੍ਰਿਤਸਰ ਦੇ ਲੋਪੋਕੇ ਪਿੰਡ ਦੇ ਵਿੱਚ ਹੀ ਇੱਕ ਘਰ ਦੇ ਵਿੱਚ ਹੀ ਇਹ ਫੈਕਟਰੀ ਲਗਾ ਰੱਖੀ ਹੋਈ ਸੀ, ਜਿੱਥੇ ਨਕਲੀ ਖੋਇਆ ਜਿਹੜਾ ਉਹ ਬਣਾਇਆ ਜਾ ਰਿਹਾ ਸੀ ਔਰ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਇਹ ਨਕਲੀ ਖੋਇਆ ਬਾਜ਼ਾਰਾਂ ਦੇ ਵਿੱਚ ਸਪਲਾਈ ਕਰਨਾ ਸੀ ਔਰ ਨਕਲੀ ਖੋਇਆ ਜੋ ਬਾਜ਼ਾਰਾਂ ਦੇ ਵਿੱਚ ਵਿਕਣਾ ਸੀ। ਪਰ ਸਪਲਾਈ ਹੋਣ ਤੋਂ ਪਹਿਲਾਂ ਹੀ ਫੂਡ ਸੇਫਟੀ ਵਿਭਾਗ ਦੇ ਵੱਲੋਂ ਰੇਡ ਕੀਤੀ ਗਈ ਔਰ ਇਹ ਵੱਡੇ ਪੱਧਰ ਤੇ ਜਿਹੜਾ ਨਕਲੀ ਖੋਇਆ ਬਣਾਉਣ ਦਾ ਕੰਮ ਚੱਲ ਰਿਹਾ ਸੀ ਇਸ ਨੂੰ ਬੰਦ ਕਰ ਦਿੱਤਾ ਗਿਆ ਔਰ ਸਾਰੇ ਦੇ ਸਾਰੇ ਨਕਲੀ ਖੋਏ ਨੂੰ ਜ਼ਬਤ ਕਰ ਲਿੱਤਾ ਗਿਆ। ਤਾਂ ਮੌਕੇ ਦੇ ਉੱਤੇ ਪਹੁੰਚੇ ਅਧਿਕਾਰੀਆਂ ਦੇ ਵੱਲੋਂ ਕੀ ਜਾਣਕਾਰੀ ਸਾਂਝੀ ਕੀਤੀ ਗਈ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਤਿਉਹਾਰੀ ਸੀਜ਼ਨ ਨੂੰ ਮੁੱਖ ਰੱਖਦੇ ਹੋਏ ਮਾਨਯੋਗ ਕਮਿਸ਼ਨਰ ਫੂਡ ਅਤੇ ਡਰੱਗ ਐਡਮਿਨਿਸਟ੍ਰੇਸ਼ਨ ਪੰਜਾਬ ਸ਼੍ਰੀ ਦਿਲਰਾਜ ਸਿੰਘ ਜੀ, ਡਿਪਟੀ ਕਮਿਸ਼ਨਰ ਮੈਡਮ ਸਾਕਸ਼ੀ ਸਾਹਨੀ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅਤੇ ਮਾਨਯੋਗ ਸਿਵਲ ਸਰਜਨ ਡਾਕਟਰ ਸਵਰਨਜੀਤ ਧਵਨ ਜੀ, ਉਹਨਾਂ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਅੱਜ ਜੋ ਸਿਹਤ ਵਿਭਾਗ ਦਾ ਫੂਡ ਸੇਫਟੀ ਵਿੰਗ ਹੈ, ਉਸ ਦੇ ਵੱਲੋਂ ਅੱਜ ਜੋ ਹੈ ਇੱਕ ਸਪੈਸ਼ਲ ਇਨਪੁਟ ਦੇ ਉੱਤੇ ਰੇਡ ਕੀਤੀ ਗਈ ਸੀ, ਜੋ ਕਿ ਅਸੀਂ ਪੁਲਿਸ ਸਟੇਸ਼ਨ ਲੋਪੋਕੇ ਦੀ ਮਦਦ ਦੇ ਨਾਲ ਪਿੰਡ ਟਪਿਆਲਾ ਵਿਖੇ ਰੇਡ ਕੀਤੀ ਹੈ, ਜਿੱਥੇ ਇੱਕ ਸ਼ਿੰਦਰ ਸਿੰਘ ਨਾਮ ਦਾ ਵਿਅਕਤੀ, ਜਿਸ ਨੂੰ ਸ਼ਿੰਦੀ ਕਹਿੰਦੇ ਹਨ, ਸ਼ਿੰਦਰ ਸਿੰਘ ਸਨ of ਵਸੰਤ ਸਿੰਘ, ਉਸ ਨਾਮ ਦਾ ਵਿਅਕਤੀ ਜਿਹੜਾ ਹੈ ਖੋਇਆ ਬਣਾਉਣ ਦਾ ਕੰਮ ਕਰ ਰਿਹਾ ਸੀ ਔਰ ਉਸ ਕੋਲੋਂ ਜਦੋਂ ਮੌਕੇ ਤੇ ਗਈ ਹੈ ਟੀਮ ਤਾਂ ਲਗਭਗ 1 ਕੁਇੰਟਲ 65 ਕਿਲੋ ਦੇ ਕਰੀਬ ਖੋਇਆ ਪਿਆ ਹੋਇਆ ਸੀ ਔਰ ਨਾਲ ਹੀ ਜਿਹੜੇ 29 ਤੋੜੇ ਜੋ ਕਿ 25 ਕੇਜੀ ਈਚ ਦੇ ਸੀ, ਸਕਿਮਡ ਮਿਲਕ ਪਾਊਡਰ ਦੇ ਸਨ ਔਰ 11 ਜੋ ਹੈ ਉਹਦੇ ਕੋਲੋਂ ਬਨਸਪਤੀ ਦੇ ਟੀਨ ਪਏ ਹੋਏ ਸਨ, ਜੋ ਕਿ ਸਾਰੇ ਜਿਹੜੇ ਹੈ ਅਸੀਂ ਜ਼ਬਤ ਕਰ ਲਏ ਨੇ ਔਰ ਜਿਹੜਾ 1 ਕੁਇੰਟਲ 65 ਕਿਲੋ ਦੇ ਕਰੀਬ ਜਿਹੜਾ ਖੋਇਆ ਉਹਨੂੰ ਡਿਸਟਰੋਏ ਕਰ ਦਿੱਤਾ ਗਿਆ ਹੈ ਔਰ ਨਾਲ ਦੇ ਨਾਲ ਇਹਨਾਂ ਦੇ ਸੈਂਪਲ ਲੈ ਲਏ ਗਏ ਹੈ ਔਰ ਇਹ ਜਿਹੜੇ ਸੈਂਪਲ ਹੈ ਇਹਨਾਂ ਨੂੰ ਜਿਹੜਾ ਹੈ ਫੂਡ ਲੈਬੋਰਟਰੀ ਖਰੜ ਭੇਜ ਕੇ ਉੱਥੋਂ ਜੋ ਵੀ ਇਹਨਾਂ ਦੀ ਐਨਾਲਿਸਿਸ ਰਿਪੋਰਟ ਆਏਗੀ, ਉਸ ਤੇ ਜਿਹੜੀ ਹੈ ਬਣਦੀ ਸ਼ਿੰਦਰ ਸਿੰਘ ਦੇ ਉੱਪਰ ਕਾਰਵਾਈ ਕੀਤੀ ਜਾਏਗੀ। ਉਪਰੋਕਤ ਤੋਂ ਇਲਾਵਾ ਸਾਡੇ ਵੱਲੋਂ ਤਿੰਨ ਹੋਰ ਜਿਹੜੇ ਹੈ ਉਹ ਸੈਂਪਲ ਲਏ ਗਏ ਹਨ, ਜਿਨ੍ਹਾਂ ਵਿੱਚ ਰੋਸਟਡ ਬਰਫੀ ਹੈ ਔਰ ਸਿਲਵਰ ਲੀਫ ਦਾ ਅਸੀਂ ਜਿਹੜਾ ਹੈ ਚੈੱਕ ਜਿਹੜਾ ਹੈ ਕਰਵਾਉਣਾ ਹੈ, ਕਿਉਂਕਿ ਜਿਹੜਾ ਵਰਕ ਲੱਗਿਆ ਹੁੰਦਾ ਉਹਦੇ ਵਿੱਚ ਵੀ ਕਈ ਵਾਰ ਜਿਹੜਾ ਹੈ ਸਿਲਵਰ ਦੀ ਜਗ੍ਹਾ ਐਲੂਮੀਨੀਅਮ ਦਾ ਵਰਕ ਲਗਾਇਆ ਹੁੰਦਾ। ਸੋ ਉਹ ਅਸੀਂ ਸੈਂਪਲਸ ਇਕੱਤਰ ਕੀਤੇ ਆ। ਇਹਨਾਂ ਸਾਰੇ ਸੈਂਪਲਸ ਨੂੰ ਅਸੀਂ ਫੂਡ ਲੈਬੋਰਟਰੀ ਖਰੜ ਜਾਂਚ ਦੇ ਲਈ ਭੇਜ ਦੇਣਾ ਹੈ ਔਰ ਜੋ ਵੀ ਰਿਪੋਰਟਸ ਆਉਣਗੀਆਂ, ਉਹਨਾਂ ਤੇ ਜਿਹੜਾ ਹੈ ਬਣਦੀ ਕਾਰਵਾਈ ਕੀਤੀ ਜਾਏਗੀ।